ਸਤਿ ਸ੍ਰੀ ਅਕਾਲ ਦੋਸਤੋ, ਅੱਜ ਸਤਾਰਾਂ ਤਰੀਕ ਆ, ਅੱਠਵਾਂ ਮਹੀਨਾ, ਬਰਾੜ ਕਲੋਨ ਸਫੈਦਾ ਨਰਸਰੀ Bhallaiana ਵੀਰ ਆਏ ਸੀਗੇ। ਸਤਿ ਸ੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵੀਪੀਓ ਸ਼ੇਰਗੜ੍ਹ ਅਬੋਹਰ, ਪੰਜਾਬ ਚ।
ਅਬੋਹਰ। ਕਿੰਨਾ ਕਿਲੋਮੀਟਰ ਪੈਂਦਾ ਜੀ?
ਹਾਂਜੀ, ਇੱਕ ਸੌ ਦਸ ਕਿਲੋਮੀਟਰ ਹੈ।
ਇਹ ਬਾਰਡਰ ਤੇ ਹੀ ਪੈ ਗਿਆ ਮੈਨੂੰ ਲੱਗਦਾ ਹਨਾ ਵੀ।
ਹਾਂਜੀ, ਬਾਰਡਰ ਤੇ ਹੈ।
ਠੀਕ ਹੈ। ਰਾਜਸਥਾਨ ਕਿੰਨਾ ਰਹਿ ਗਿਆ ਆਪਣੇ ਤੋਂ?
ਰਾਜਸਥਾਨ ਵ- ਵੈਸੇ ਤਾਂ ਪੱਚੀ ਕਿਲੋਮੀਟਰ ਹੈ, ਜੇ ਪਿੰਡ ਲਾਈਏ ਤਾਂ ਪੰਜ ਕਿਲੋਮੀਟਰ ਹੈ।
ਠੀਕ ਹੈ, ਪੰਜ ਕਿਲੋਮੀਟਰ। ਤੇ ਅੱਜ ਬਈ ਇੰਨਾ ਸਫੈਦਾ ਪੰਜ ਛੇ ਸੌ ਬੂਟਾ ਲੈ ਕੇ ਗਏ ਆ, ਕਿੱਥੇ ਲਾਉਣਾ ਹੈ ਤੁਸੀਂ?
ਵੀਰੇ ਖੇਤ ਲਾਉਣਾ ਹੈ ਤੇ ਫਿਰਨੀ ਫਿਰਨੀ ਲਾਉਣੀ ਬਾਗ, ਘੇਰਾ ਘੇਰਾ ਲਾਉਣਾ ਇਕੱਲਾ।
ਠੀਕ ਹੈ, ਉਹ ਵੈਸੇ ਬਾਗ ਵਾਲੀ ਹੈ, ਬਾਗ ਵਾਲੀ ਜਗ੍ਹਾ ਤੁਹਾਡੀ।
ਹਾਂਜੀ, ਬਾਗ ਵਾਲੀ ਜਗ੍ਹਾ ਬਾਗ ਲੱਗਿਆ, ਬਾਕੀ ਸਾਰੇ ਖੇਤ 'ਚ।
ਠੀਕ ਹੈ। ਤੇ ਬੂਟੇ ਦੀ ਬਈ ਕੁਆਲਿਟੀ ਕਿਵੇਂ ਲੱਗੀ ਸਫੈਦੇ ਦੀ?
ਕੁਆਲਿਟੀ ਵਧੀਆ ਲੱਗੀ ਵੀਰੇ, ਵੀਡੀਓ ਵੇਖ ਕੇ ਆਈ ਸੀ।
ਠੀਕ ਠੀਕ ਹੈ। ਜਿਹੜਾ ਬਈ ਅਸੀਂ ਰੇਟ ਫਿਕਸ ਰੱਖਿਆ, ਇਹ ਬਈ ਮਨ ਨੂੰ ਤਸੱਲੀ ਹੈਗੀ ਯਾਰ, ਬਈ ਕੋਈ ਘੱਟ ਲੈਂਦਾ ਵੱਧ ਲੈਂਦਾ ਯਾਰ, ਸਾਰਿਆਂ ਨੂੰ ਘੱਟ ਨਹੀਂ ਕਰਦੇ ਹਨਾ।
ਤਸੱਲੀ ਹੈ ਵੀਰੇ। ਨਹੀਂ ਨਹੀਂ ਨਹੀਂ, ਬਰੋਬਰ ਹੈ ਜੀ, ਰੇਟ ਸਾਰਿਆਂ ਵਾਸਤੇ ਫਿਕਸ ਹੈ, ਇੱਕੋ ਹੀ ਰੇਟ ਹੈ।
ਸਹੀ ਹੈ। ਬਾਕੀ ਬਾਈ ਨੂੰ ਬਈ ਬਿੱਲ ਪੱਕਾ ਕੱਟ ਕੇ ਦਿੱਤਾ ਆਪਾਂ, ਤੇ ਬਾਈ ਦਾ ਆਪਾਂ ਬਈ ਜਿੱਦਣ ਵੱਢਣਾ ਹੋਇਆ ਉਦਣ ਵੀ ਵੀਡੀਓ ਪਾ ਕੇ ਵਧੀਆ ਰੇਟ ਦਵਾਵਾਂਗੇ ਤੁਹਾਨੂੰ। ਇਹ ਨਹੀਂ ਆ ਬਈ ਅੱਜ ਅਸੀਂ ਬੂਟੇ ਵੇਚਣੇ ਆ। ਬਾਈ ਦਾ ਧੰਨਵਾਦ ਕਰਦੇ ਇੰਨੀ ਦੂਰੋਂ ਚੱਲ ਕੇ ਆ। ਬਾਈ ਨਾਲ ਹੋਰ ਵੀ ਫਲਾਂ ਦੇ ਬੂਟੇ ਲੈ ਕੇ ਗਿਆ, ਅੰਬ ਜਾਮਣਾ ਵਗੈਰਾ ਸਾਰਾ ਹਨਾ। ਤੇ ਆਹ ਪੀ ਤੇ ਹੀ ਵੇਖੋ ਵੀਰੇ ਕਿੱਡਾ ਬੂਟਾ ਆਇਆ ਪਿਆ, ਤੇ ਤੁਸੀਂ ਆ ਕੇ ਪਿੰਡ Bhallaiana ਨੂੰ ਲੈ ਸਕਦੇ ਆ। ਬਾਕੀ ਸਾਰੇ ਫਲ ਫਰੂਟ ਬੂਟੇ ਹੈਗੇ ਆ। ਕਾਲ ਕੋਈ ਭਰਾ ਨਾ ਕਰੇ, ਮੈਸੇਜ ਕਰ ਦਿਓ WhatsApp ਜੀ।